ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਤੁਹਾਡੇ ਅੱਗੇ ਫੇਰ ਆਏ ਹਾਂ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੋ ਵੀ ਵੀ ਸਾਡੇ ਚੈਨਲ ਨਾਲ ਨਵੇਂ ਜੁੜੇ ਆ, ਉਹ ਕਰ ਲੈਣ ਚੈਨਲ ਨੂੰ ਸਬਸਕ੍ਰਾਈਬ ਜੀ, ਸੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੇ ਉਹ ਤੁਹਾਡੇ ਤੱਕ ਦੋਸਤੋ ਪਹਿਲਾਂ ਪਹੁੰਚ ਸਕਣ। ਸੋ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਆਪਣੇ ਬਾਰੇ, ਆਪਣੀ ਲਾਈਫ ਬਾਰੇ। ਸੋ ਦੋਸਤੋ, ਆਪਾਂ ਚੈਨਲ ਸਟਾਰਟ ਕੀਤਾ ਸੀ ਦੋ ਹਜ਼ਾਰ ਚੌਵੀ ਦੇ ਅੱਠਵੇਂ ਮਹੀਨੇ 'ਚ। ਸੋ ਦੋਸਤੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਲਾਈਕ ਕਰਿਆ ਕਰੋ ਵੀਡੀਓ ਨੂੰ, ਸ਼ਾਰਟਸ ਨੂੰ ਲਾਈਕ ਕਰਿਆ ਕਰੋ ਜੀ। ਸੋ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ ਦੋਸਤੋ। ਸੋ ਵੀਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਆਪਣੇ ਚੈਨਲ ਨੂੰ ਜੀ। ਤੁਹਾਡੀ ਸਪੋਰਟ ਤੋਂ ਬਿਨਾਂ ਆਪਾਂ ਅੱਗੇ ਨਹੀਂ ਵਧ ਸਕਦੇ ਦੋਸਤੋ। ਸੋ ਆਪਾਂ ਕਈ ਬਲੌਗ ਬਣਾ ਕੇ ਪਾਤੇ, ਸੋ ਬਹੁਤ ਹੀ ਘੱਟ ਰਿਸਪੌਂਸ ਮਿਲ ਰਿਹਾ ਦੋਸਤੋ। ਸੋ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਸਾਨੂੰ ਹੌਸਲਾ ਹੋ ਸਕੇ, ਅਸੀਂ ਹੋਰ ਵੀ ਵਧੀਆ ਤੋਂ ਵਧੀਆ ਜੋ ਵੀਡੀਓ ਨੇ, ਜੋ ਸ਼ਾਰਟਸ ਵੀਡੀਓ ਨੇ, ਉਹ ਤੁਹਾਡੇ ਅੱਗੇ ਹੋਰ ਵੀ ਵਧੀਆ ਤੋਂ ਵਧੀਆ ਲੈ ਕੇ ਆਇਆ ਕਰੀਏ। ਸੋ ਦੋਸਤੋ, ਕਿਰਪਾ ਜ਼ਰੂਰ ਕਰਿਓ, ਬਸ ਇੰਨਾ ਹੀ ਕਹਿਣਾ ਸੀ। ਸੋ ਹੱਸਦੇ ਵੱਸਦੇ ਰਿਹਾ ਕਰੋ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਗਰਮੀ ਬਹੁਤ ਜ਼ਿਆਦਾ ਆ ਦੋਸਤੋ, ਹਜੇ ਦੋ ਮਹੀਨੇ ਪਏ ਨੇ ਗਰਮੀ ਦੇ। ਸੋ ਵੀਰੋ, ਬਹੁਤ ਬਹੁਤ ਧੰਨਵਾਦ ਜੋ ਵੀ ਸਾਡੇ ਵੀਡੀਓਸ ਦੇਖਦੇ ਨੇ, ਲਾਈਕਸ ਕਰਦੇ ਨੇ। ਸੋ ਲਾਈਵ ਹੁੰਨੇ ਹੁੰਨੇ ਆ ਸਵੇਰ ਸੱਤ ਵਜੇ ਜੀ ਤੇ ਸ਼ਾਮ ਨੂੰ ਚਾਰ ਵਜੇ। ਸੋ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ, ਮੋਸਟ welcome. ਜੋ ਸਾਡੇ ਚੈਨਲ ਤੇ ਪਹੁੰਚਦੇ ਨੇ, ਸਾਨੂੰ ਲਾਈਕ ਕਰਦੇ ਨੇ ਵੀਡੀਓ ਨੂੰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਵੀਰੋ, ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ, ਤਹਿ ਦਿਲੋਂ thank you, ਧੰਨਵਾਦ ਜੀ।